ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਮਹਿੰਗੇ ਸ਼ਬਦ ਸਰਵਣ ਕਰ ਰਹੇ ਹਾਂ ਲੜੀਵਾਰ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਏ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਹੋਰ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ। ਇਹ ਸ਼ਬਦ ਸੰਗਤ ਜੀ ਚਾਰ ਸੌ ਚਾਰ ਅੰਗ ਤੇ ਆਉਂਦਾ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਇਸ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ। ਅੱਜ ਆਪਾਂ ਨੂੰ ਉਸ ਦਾ ਉਚਾਰਨ ਸਿੱਖਣਾ ਹੈ, ਨਾਲ ਅਰਥ ਵੀ ਸਮਝਣੇ ਨੇ। ਆਸਾ ਮਹੱਲਾ ਪੰਜਵਾਂ, ਰਾਗ ਆਸਾ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਚਾਰ ਬਰਨ ਚੌਹਾ ਕੇ ਮਰਦਨ, ਮਰਦਨ ਪਾਠ ਸੰਗਤ ਜੀ ਇਕੱਠਾ ਹੈ। ਖਟ ਦਰਸ਼ਨ ਕਰ ਤਲੀ ਰੇ, ਇਹਨੂੰ ਤਲੀ ਨਹੀਂ ਕਹਿ ਦੇਣਾ, ਤਲੀ ਪਾਠ ਪੋਲਾ ਹੈ, ਤਲੀ ਰੇ, ਰਾਰਾ ਜਿਹੜਾ ਵੱਖਰਾ ਹੈ, ਤਲੀ ਰੇ, ਇਸ ਤਰ੍ਹਾਂ ਉਚਾਰਨ ਕਰਨਾ ਤੇ ਪੋਲਾ ਸ਼ਬਦ ਪੜ੍ਹਨਾ ਹੈ। ਸਾਡੇ ਦੇਸ਼ ਵਿੱਚ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਇਹ ਚਾਰ ਵਰਨ ਪ੍ਰਸਿੱਧ ਹਨ। ਕਾਮਾਦਿਕ ਇਹਨਾਂ ਚੌਹਾਂ ਵਰਨਾਂ ਦੇ ਬੰਦਿਆਂ ਨੂੰ ਮਲ ਦੇਣ ਵਾਲੇ ਹਨ। ਛੇ ਭੇਖਾਂ ਦੇ ਸਾਧੂਆਂ ਨੂੰ ਵੀ ਇਹ ਹੱਥਾਂ ਦੀ ਤਲੀਆਂ ਤੇ ਨਚਾਉਂਦੇ ਹਨ। ਸੁੰਦਰ ਸੁਘਰ ਸਰੂਪ ਸਿਆਨੇ, ਪੰਚੋ ਹੀ ਮੋਇ ਛਲੀ ਰੇ। ਹੁਣ ਸੰਗਤ ਜੀ, ਸੋ ਘਰ ਨਹੀਂ ਕਹਿ ਦੇਣਾ, ਸੁੰਦਰ ਸੁਘਰ ਪਾਠ ਇਕੱਠਾ ਹੈ। ਸਰੂਪ ਸਿਆਨੇ ਪੰਚੋ ਹੀ ਮੋਇ ਛਲੀ, ਛੱਲੀ ਨਹੀਂ ਕਹਿਣਾ, ਛਲੀ ਰੇ, ਛਲੀ ਪੋਲਾ ਪਾਠ ਹੈ। ਸੋਹਣੇ ਸੁਨੱਖੇ ਬਾਂਕੇ ਸਿਆਣੇ ਕੋਈ ਵੀ ਹੋਣ, ਕਾਮਾਦਿਕ ਪੰਜਾਂ ਨੇ ਸਭ ਨੂੰ ਮੋਹ ਕੇ ਛਲ ਲਿਆ ਹੈ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਬੱਲੀ ਨਹੀਂ ਕਹਿਣਾ, ਬਲੀ ਪੋਲਾ ਪਾਠ ਹੈ, ਬਲੀ ਰੇ। ਕੋਈ ਵਿਰਲਾ ਹੀ ਐਸਾ ਬਲਵਾਨ ਮਨੁੱਖ ਹੈ ਜਿਸ ਨੇ ਗੁਰੂ ਨੂੰ ਮਿਲ ਕਰਕੇ ਕਾਮਾਦਿਕ ਜਿਹੜੇ ਪੰਜ ਵਿਕਾਰ ਨੇ ਉਹਨਾਂ ਸੂਰਮਿਆਂ ਨੂੰ ਮਾਰ ਲਿਆ ਹੋਵੇ। ਕਹਿੰਦੇ ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਇਹ ਕਲੀ ਰੇ। ਕੱਲੀ ਨਹੀਂ ਕਹਿਣਾ, ਕਲੀ ਪਾਠ ਪੋਲਾ ਹੈ, ਕਲਯੁਗ ਦਾ ਅਰਥ ਹੈ ਇੱਥੇ। ਕਹਿੰਦੇ ਜਗਤ ਵਿੱਚ ਉਹੀ ਮਨੁੱਖ ਪੂਰਨ ਹੈ ਜਿਸ ਨੇ ਇਹਨਾਂ ਪੰਜਾਂ ਨੂੰ ਮਾਰ ਕੇ ਲੀਰਾਂ ਲੀਰਾਂ ਕਰ ਦਿੱਤਾ ਹੈ। ਵੱਡੀ ਕੌਮ ਵਸ ਰਹਾਉ, ਵੱਡੀ ਕੌਮ ਵਸ ਭਾਗਹਿ ਨਾਹੀ। ਹੁਣ ਸੰਗਤ ਜੀ ਧਿਆਨ ਰੱਖਣਾ, ਇੱਥੇ ਕੌਮ ਕੱਕੇ ਹੋੜੇ ਦੇ ਨਾਲ ਆਇਆ ਹੈ। ਜੇ ਆਪਾਂ ਕੌਮ ਪੜਾਂਗੇ ਫਿਰ ਕਨੌੜੇ ਦਾ ਉਚਾਰਨ ਹੁੰਦਾ ਹੈ। ਧਿਆਨ ਰੱਖਣਾ, ਵੱਡੀ ਕੌਮ ਵਸ ਭਾਗਹਿ ਨਾਹੀ, ਮੁਹਕਮ ਫੌਜ ਹਠਲੀ ਰੇ। ਇਹਨੂੰ ਹਠਲੀ ਨਹੀਂ ਕਹਿ ਦੇਣਾ, ਹਠਲੀ ਐੜਾ ਜਿਹੜਾ ਹਾਹਾ ਲੱਗਾ ਸੰਗਤ ਜੀ, ਇਹ ਸੰਬੰਧਕ ਲਾਉਣਾ ਹੈ। ਹਠਲੀ ਰੇ, ਹਠਲੀ ਪਾਠ ਉਚਾਰਨ ਕਰਨਾ।
ਹਠਲੀ ਰੇ। ਇਹਨਾਂ ਕਾਮਾਦਿਕਾਂ ਦਾ ਬੜਾ ਡਾਢਾ ਕੋੜਮਾ ਹੈ। ਕਹਿੰਦੇ ਨਾ ਇਹ ਕਿਸੇ ਦੇ ਕਾਬੂ ਵਿੱਚ ਆਉਂਦੇ ਹਨ, ਨਾ ਇਹ ਕਿਸੇ ਪਾਸੋਂ ਡਰ ਕੇ ਭੱਜਦੇ ਹਨ। ਇਹਨਾਂ ਦੀ ਫੌਜ ਬੜੀ ਮਜ਼ਬੂਤ ਹੈ, ਹੱਠ ਵਾਲੀ ਹੈ। ਕਹੋ ਨਾਨਕ ਤਿਨ ਜਨ ਨਿਰਦਲਿਆ, ਸਾਧ ਸੰਗਤ ਕੈ ਝੱਲੀ ਰੇ। ਹੁਣ ਇਹ ਪਾਠ ਜਿਹੜਾ ਸੰਗਤ ਜੀ ਕੱਸ ਕੇ ਹੈ, ਇਹਨੂੰ ਪੋਲਾ ਨਹੀਂ ਝਲੀ ਨਹੀਂ ਕਹਿ ਦੇਣਾ। ਪਿੱਛੇ ਪਾਠ ਪੜ੍ਹ ਕੇ ਆਏ ਆ, ਇਹ ਸਾਰੇ ਪਾਠ ਪੋਲੇ ਸੀ, ਇਹ ਪਾਠ ਝੱਲੀ ਰੇ ਕੱਸ ਕੇ ਬੋਲਣਾ ਹੈ, ਅਧਕ ਲਾ ਕੇ। ਨਾਨਕ ਆਖਦੇ ਨੇ, ਕਹਿੰਦੇ ਸਿਰਫ ਉਸ ਮਨੁੱਖ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਲਤਾੜਿਆ ਹੈ, ਜੇਕਰ ਜਿਹੜਾ ਸਾਧ ਸੰਗਤ ਦੇ ਆਸਰੇ ਵਿੱਚ ਰਹਿੰਦਾ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕਰ ਲਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ YouTube ਤੇ ਲਾਈਵ, ਰਾਤ ਨੂੰ ਸਵਾ ਅੱਠ ਵਜੇ ਸੰਥਿਆ ਕਰਾਈ ਦੀ ਹੈ। ਭਾਈ ਗੁਰਦਾਸ ਦੀਆਂ ਵਾਰਾਂ ਵੀ ਚੱਲ ਰਹੀਆਂ ਨੇ, ਚੰਡੀ ਦੀ ਵਾਰ ਦੀ ਸੰਥਿਆ ਵੀ ਚੱਲ ਰਹੀ ਹੈ। YouTube ਦੀ ਪਲੇਲਿਸਟ 'ਚ ਤੁਸੀਂ ਜਾਓਗੇ ਤੁਹਾਨੂੰ ਸਾਰਾ ਕੁਝ ਪ੍ਰਾਪਤ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।